ਸਾਡੇ ਨਾਲ ਨੇ ਸਰਦਾਰ ਜਸਵਿੰਦਰ ਸਿੰਘ, ਐਸਐਚਓ ਦੋਰਾਹਾ, ਜਿਨ੍ਹਾਂ ਦੀ ਨਵੀਂ ਨਿਯੁਕਤੀ ਹੋਈ ਹੈ। ਹਾਂਜੀ ਸਰਦਾਰ ਸਾਹਿਬ, ਜੋ ਸਮਾਜ ਵਿਰੋਧੀ ਅਨਸਰ ਨੇ ਤੇ ਨਸ਼ਾ ਤਸਕਰ ਨੇ, ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹਨਾਂ ਨੂੰ ਸੁਨੇਹਾ ਮੇਰਾ ਇਹ ਆ ਵੀ ਨਸ਼ੇ ਦਾ ਜਿਹੜਾ ਤਸਕਰ ਆ ਜਾਂ ਨਸ਼ੇ ਦੀ ਚੈਨ ਨਾਲ ਕੋਈ ਵੀ ਜੁੜਿਆ ਵਿਅਕਤੀ ਹੈ, ਸਿਆਸੀ ਹੈ, ਕਿਸੇ ਵੀ ਸਿਫਾਰਸ਼ ਦਾ ਹੈਗਾ ਬੰਦਾ, ਉਹਦੀ ਕਿਸੇ ਵੀ ਆਧਾਰ 'ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਹਾਂਜੀ, ਜਿਸ ਤਰ੍ਹਾਂ ਕਿ ਹੁਣ ਸਰਕਾਰ ਨੇ ਜੋ ਨਸ਼ਾ ਤਸਕਰਾਂ ਦੀਆਂ ਪ੍ਰੋਪਰਟੀਜ਼ ਨੇ ਨਾਲ ਅਟੈਚ ਕਰਕੇ ਢਾਈਆਂ ਜਾ ਰਹੀਆਂ ਨੇ, ਇਹ ਲੋਕਾਂ ਦੀ ਸ਼ਿਕਾਇਤ ਹੈ ਕਿ ਛੋਟੇ ਜੋ ਨਸ਼ਾ ਤਸਕਰ ਨੇ ਉਹਨਾਂ ਦੀਆਂ ਢਾਈਆਂ ਜਾ ਰਹੀਆਂ, ਵੱਡੇ ਜੋ ਮਗਰਮੱਛ ਨੇ ਉਹਨਾਂ 'ਤੇ ਹੱਥ ਨਹੀਂ ਪਾਇਆ ਜਾ ਰਿਹਾ। ਇਸ ਬਾਰੇ ਕੀ ਕਹੋਗੇ?
ਵੱਡੇ ਮਗਰਮੱਛਾਂ ਨੂੰ ਤਾਂ ਅਸੀਂ ਪੈ ਰਹੇ ਹਾਂ ਉਹਨਾਂ ਨੂੰ, ਕੋਈ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ, ਚਾਹੇ ਕੋਈ ਛੋਟਾ ਚਾਹੇ ਵੱਡਾ, ਬਖਸ਼ਣ ਯੋਗ ਨਹੀਂ ਹੈਗਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰ, ਤੁਸੀਂ ਦੋਰਾਹੇ ਦੇ ਵਿੱਚ ਨਿਯੁਕਤ ਹੋਣ ਤੋਂ ਬਾਅਦ ਕੋਈ ਨਵੀਂ ਗ੍ਰਿਫਤਾਰੀ ਕੀਤੀ ਹੈ, ਕੋਈ ਨਵਾਂ ਕੇਸ ਦਰਜ ਕੀਤਾ?
ਹਾਂਜੀ ਸਰ, ਇੱਕ ਨੀਲਮ ਰਾਣੀ ਸੀਗੀ, ਪਤਨੀ ਫਕੀਰ ਚੰਦ, ਔਰ ਉਹ ਦੀਪਨਗਰ ਗੁਰਥਲੀ। ਇਹ 3/2/25 ਨੂੰ ਨੋਮੀਨੇਟ ਕੀਤੀ ਸੀ ਮੁਕੱਦਮੇ 'ਚ, ਇਹਦੀ ਅਰੈਸਟ ਬਾਕੀ ਸੀਗੀ, ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਨੰਬਰ 31 ਦਰਜ ਕੀਤਾ ਜੀ, ਇਹਦੇ ਵਿੱਚ ਦੋ ਦੋਸ਼ੀ ਅਰੈਸਟ ਕੀਤੇ ਨੇ। ਉਹਨਾਂ ਤੋਂ 10 ਗ੍ਰਾਮ ਹੈਰੋਇਨ, ਉਹਨਾਂ ਦੀ ਕਾਰ, ਚਿੱਟਾ ਜਿਹੜਾ ਸੇਵਨ ਕਰਦੇ ਨੇ ਉਹਦਾ ਸਮਾਨ, ਲਾਈਟਰ, ਕੰਡਾ ਅਤੇ ਸਿਲਵਰ ਪੇਪਰ, ਇਹ ਵਿਦ ਡਰੱਗ ਮਨੀ ਬਰਾਮਦ ਹੋਈ ਆ। ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਜਾਰੀ ਹੈ।